ਸਮਾਣਾ ਦੇ ਪਿੰਡ ਚੁਪਕੀ ਦੇ ਨੈਸ਼ਨਲ ਫਿਜ਼ੀਕਲ ਕਾਲਜ ਚੁੱਪ ਦੇ ਵਿਦਿਆਰਥੀਆਂ ਦੇ ਫੀਸ ਦੇ ਵਿੱਚ ਜਿਹੜਾ ਹੇਰਾਫੇਰੀ ਹੋਈ ਹੈ, ਉਸ ਮਾਮਲੇ ਦੇ ਵਿੱਚ ਕਾਲਜ ਕਮੇਟੀ ਦੇ ਚੇਅਰਮੈਨ ਵੱਲੋਂ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਸੀ, ਜਿਸ ਦੇ ਵਿੱਚ ਇੱਕ ਕਰੋੜ ਛੱਤੀ ਲੱਖ ਰੁਪਏ ਦੇ ਜੋ ਕੁਛ ਰਕਮ ਸੀ, ਜਿਹਦੇ ਵਿੱਚ ਇੱਕ ਕਰੋੜ ਕੁਛ ਲੱਖ ਰੁਪਏ ਜਮ੍ਹਾਂ ਕਰ ਦਿੱਤੇ ਗਏ, ਲੇਕਿਨ ਉਣਹੱਤਰ ਲੱਖ ਸਤਾਨਵੇਂ ਹਜ਼ਾਰ ਰੁਪਏ ਦੀ ਹੇਰਾਫੇਰੀ ਹੋਈ ਹੈ, ਜਿਸ ਦੇ ਵਿੱਚ ਇੱਕ ਕਲਰਕ ਅਤੇ ਇੱਕ ਹੋਰ ਵਿਅਕਤੀ ਜਿਹੜਾ ਕਾਲਜ ਦਾ ਮੁਲਾਜ਼ਮ ਦੱਸਿਆ ਗਿਆ, ਉਸ ਦੇ ਖਿਲਾਫ ਪੁਲਿਸ ਨੇ ਮੁਕੱਦਮਾ ਦਰਜ ਕੀਤਾ ਸੀ, ਜਿਹਦੇ ਵਿੱਚ ਕਥਿਤ ਇੱਕ ਕਲਰਕ ਨੂੰ ਗ੍ਰਿਫਤਾਰ ਕਰ ਲਿਆ ਹੈ। ਕਲਰਕ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਮੇਰੇ ਖਾਤੇ ਵਿੱਚ ਵੀ ਪੈਸੇ ਜਮ੍ਹਾਂ ਹੋਏ ਸੀ, ਲੇਕਿਨ ਦੂਜੇ ਖਾਤੇ ਵਿੱਚ ਮੈਨੂੰ ਪਤਾ ਨਹੀਂ ਕਿੰਨੇ ਪੈਸੇ ਉਹਨੇ ਜਮ੍ਹਾਂ ਕੀਤੇ। ਹੁਣ ਇਸ ਮਾਮਲੇ ਦੀ ਜਾਂਚ ਪੁਲਿਸ ਗਹਿਰਾਈ ਨਾਲ ਕਰ ਰਹੀ ਹੈ ਔਰ ਪੁਲਿਸ ਅਧਿਕਾਰੀ ਸਮਾਣਾ ਸਦਰ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਜੋ ਵੀ ਕੋਈ ਕਾਲਜ ਦਾ ਔਰ ਮੁਲਾਜ਼ਮ ਸ਼ਾਮਿਲ ਹੋਗਾ, ਉਸ ਦੇ ਖਿਲਾਫ ਵੀ ਉਹਨੂੰ ਵੀ ਨਾਮਜ਼ਦ ਕੀਤਾ ਜਾਣਾ ਹੈ। ਫੀਸ ਦਾ ਘੋਟਾਲਾ ਹੋਇਆ ਹੈ, ਸਾਰਾ ਦੱਸੋ।
ਇਹ ਅਸਰਪੁਰ ਚੌਕੀ ਇੱਕ ਫਿਜ਼ੀਕਲ ਕਾਲਜ ਸੀ ਸਾਡੇ ਏਰੀਏ ਦੇ ਵਿੱਚ ਪੈਂਦਾ। ਉੱਥੇ ਮੈਡਮ ਦੀਪਿੰਦਰ ਅ, ਕੌਰ ਹੈ ਇੱਕ ਜਿਹੜੀ ਚੇਅਰਪਰਸਨ ਆ ਉਸਦੀ, ਉਹਨਾਂ ਨੇ ਇੱਕ ਕੰਪਲੇਂਟ ਕੀਤੀ ਸੀਗੀ ਕਿ ਉਹਨਾਂ ਦੇ ਕਾਲਜ ਦੇ ਵਿੱਚ ਜਿਹੜੇ ਲੋਕਾਂ ਫੀਸਾਂ ਵਗੈਰਾ ਸੀਗੀਆਂ ਜੋ ਬੱਚਿਆਂ ਉਹ ਭਰਦੇ ਸੀਗੇ, ਤੇ ਉੱਥੇ ਜਿਹੜੇ ਇੱਕ ਆਪਣੇ ਦੋ ਬੰਦੇ ਸੀ, ਇੱਕ ਸੁਖਦੇਵ ਸਿੰਘ ਤੇ ਇੱਕ ਗੁਰਭੇਜ ਸਿੰਘ ਨਾਂ ਦੇ ਵਿਅਕਤੀ, ਇੱਕ ਮ- ਉਸ ਮੁੱਦੇ ਇੱਕ ਅ, ਇਹਨਾਂ ਨੂੰ ਅਕਾਊਂਟ ਵਗੈਰਾ ਜੋ ਹੈਗਾ ਸੀ, ਇਹ ਸਾਰੇ ਇਹਨਾਂ ਕੋਲ ਪੈਸਾ ਜਮ੍ਹਾਂ ਹੁੰਦਾ ਸੀ, ਇਹ ਖਜ਼ਾਨਚੀ ਸੀ ਉੱਥੇ ਲੱਗਿਆ ਹੋਇਆ। ਤੇ ਇਹਨਾਂ ਨੇ ਜਿਹੜਾ ਉਸ ਕਾਲਜ ਦੇ ਵਿੱਚ ਇੱਕ ਕਰੋੜ ਇੱਕ ਕਰੋੜ ਛੱਤੀ ਲੱਖ ਰੁਪਏ ਜੋ ਅ, ਇਹਨਾਂ ਕੋਲੇ ਪੈਸਾ ਜੋ ਜਮ੍ਹਾਂ ਹੋਇਆ ਸੀ, ਜਿਹਦੇ ਵਿੱਚੋਂ ਇੱਕ ਕਰੋੜ ਇੱਕੀ ਲੱਖ ਰੁਪਇਆ ਅ, ਜਿਹੜਾ ਹੈਗਾ ਸੀਗਾ ਉਹਦੇ ਵਿੱਚ ਪਾਤਾ ਸੀ, ਤੇ ਬਾਕੀ ਪੈਸੇ ਉਣਹੱਤਰ ਉਣਹੱਤਰ ਲੱਖ ਸਤਾਨਵੇਂ ਹਜ਼ਾਰ ਕੁਛ ਪੈਸਿਆਂ ਦੀ ਜਿਹੜੇ ਹੈਗੇ ਤੇ ਇਹ ਹੇਰਾਫੇਰੀ ਕਰ ਗਏ ਸੀਗੇ। ਦੌਰਾਨੇ ਪੜਤਾਲ ਸਾਹਮਣੇ ਆਈ ਸੀ, ਇਹਨਾਂ ਨੇ ਜਿਹੜਾ ਹੈਗਾ ਸੀ ਇਹ ਇਹਨਾਂ ਨੇ ਉਹ ਜੋ ਫਿਜ਼ੀਕਲ ਕਾਲਜ ਨਾਲ ਜਿਹੜਾ ਹੈਗਾ ਸੀਗਾ ਅਕਾਊਂਟ ਦੇ ਵਿੱਚੋਂ ਉਹਨਾਂ ਦੇ ਪੈਸੇ ਦੀ ਹੇਰਾਫੇਰੀ ਕੀਤੀ ਸੀ।
ਇਹ ਜਿਹੜੇ ਕਾਲਜ ਦੇ ਵਿਦਿਆਰਥੀ ਥੇ, ਉਹਨਾਂ ਦੀ ਫੀਸਾਂ ਸੀ?
ਇਹ ਜਿਹੜੇ ਕਾਲਜ ਦੇ ਵਿਦਾ- ਵਿਦਿਆਰਥੀ ਸੀਗੇ, ਉਹ ਉਹਨਾਂ ਦੀਆਂ ਫੀਸਾਂ ਸੀਗੀਆਂ। ਇਹ ਫੀਸਾਂ ਜਮ੍ਹਾਂ ਨਹੀਂ ਕਰਾਉਂਦੇ ਸੀ ਤੇ ਇਹ ਆਪਣੇ ਲਈ ਜਿਹੜਾ ਹੈਗਾ ਇਹ ਮ- ਆਪਣੇ ਅਕਾਊਂਟਾਂ ਦੇ ਵਿੱਚ ਪਾ ਕੇ ਜਿਹੜੇ ਹੈਗੇ ਸੀਗੇ ਪ- ਪੈਸੇ ਦੀ ਹੇਰਾਫੇਰੀ ਕੀਤੀ ਸੀ ਇਹਨਾਂ ਨੇ।
ਅਜੇ ਦੂਜਾ ਬੰਦਾ ਫੜਨਾ ਹੈ?
ਹਾਲੇ ਇੱਕ ਬੰਦਾ ਇਹਦੇ ਵਿੱਚ ਫੜਨਾ ਵੀ, ਤੇ ਬਾਕੀ ਰਹੀ ਗੱਲ ਇਹਦੀ ਪੁੱਛਗਿੱਛ ਦੇ ਆਧਾਰ ਤੇ ਜੇ ਕੋਈ ਹੋਰ ਵੀ ਇਸ ਕਾਲਜ ਦਾ ਜਿਹੜਾ ਕੋਈ ਅ, ਹੋਇਆ ਨਾਲ ਇਹਨਾਂ ਦੇ ਮਿਲੀ ਭੁਗਤ ਹੋਈ ਕਿਸੇ ਦੀ, ਤਾਂ ਉਹਨੂੰ ਵੀ ਮੁਕੱਦਮੇ ਦੇ ਵਿੱਚ ਨਾਮਜ਼ਦ ਕਰਾਂਗੇ, ਠੀਕ ਹੈ ਨਾ। ਹਾਲੇ ਸਾਡੀ ਜਿਹੜੀ ਹੈਗੀ ਹੈ ਤਫਤੀਸ਼ ਜਾਰੀ ਆ।
ਅੱਜ ਕੋਰਟ ਪੇਸ਼ ਕਰ ਰਹੇ ਹੋ?
ਅੱਜ ਇਹਨੂੰ ਕੋਰਟ ਅ, ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਲਵਾਂਗੇ, ਠੀਕ ਹੈ। ਪੁਲਿਸ ਰਿਮਾਂਡ ਲੈ ਕੇ ਫਰਦਰ ਜਿਹੜਾ ਵੀ ਇਹਨਾਂ ਦੇ ਨਾਲ ਕੋਈ ਅ, ਕੋ- ਹੋਰ ਕੋਈ ਕਾਲ- ਕਾਲਜ ਦਾ ਕੋਈ ਅ, ਬੰਦਾ ਨਾਲ ਮਿਲਿਆ ਹੋਇਆ ਤਾਂ ਉਹਨੂੰ ਵੀ ਇਸ ਮੁਕੱਦਮੇ 'ਚ ਨਾਮਜ਼ਦ ਕਰਕੇ, ਠੀਕ ਹੈ, ਉਹਦੇ ਖਿਲਾਫ ਵੀ ਬਣਦੀ ਕਾਰਵਾਈ ਕਰਾਂਗੇ।
ਮੇਰਾ ਨਾਮ ਸੁਖਦੇਵ ਸੁਖਦੇਵ।
ਹੈਂ? ਸੁਖਦੇਵ, ਸੁਖਦੇਵ, ਕਿਹੜੇ ਕਾਲਜ ਵਿੱਚ ਤੁਸੀਂ ਕਾਊਂਟ ਕਲੈਰੀਕਲ ਪੋਸਟ ਸੀ?
ਮੈਂ ਕਲੈਰੀਕਲ ਦੀ ਪੋਸਟ 'ਤੇ ਸੀ। ਨਹੀਂ, ਕਾਲਜ ਦੇ।
ਕਾਲਜ 'ਚ?
ਹਾਂਜੀ।
ਕਿੰਨੀ ਫੀਸ ਸੀ?
ਮੈਨੇਜਮੈਂਟ ਨੂੰ ਜਮ੍ਹਾਂ ਕਰਾਉਣੀ ਸੀ।
ਹੈਂ?
ਮੈਨੇਜਮੈਂਟ ਨੂੰ ਜਮ੍ਹਾਂ ਕਰਾਉਣੀ ਹੁੰਦੀ ਸੀ।
ਤੁਸੀਂ ਆਪਣੇ ਅਕਾਊਂਟ ਵਿੱਚ ਜਮ੍ਹਾਂ ਕਰਦੇ ਰਹੇ, ਕੀ ਕਰਦੇ ਰਹੇ?
ਸਰ, ਮੇਰੇ ਅਕਾਊਂਟ ਦੇ ਵਿੱਚ ਵੀ ਆਏ ਹੋਏ ਨੇ ਜੀ ਪੈਸੇ।
ਕਿੰਨੇ ਆਏ ਤੇਰੇ ਖਾਤੇ 'ਚ?
ਗਿਆਰਾਂ ਲੱਖ ਕੁਛ ਹੈ ਜੀ, ਗਿਆਰਾਂ ਲੱਖ ਸਤਾਈ।
ਔਰ ਦੂਜੇ ਦੇ ਦੂਜੇ ਬੰਦੇ ਦੇ?
ਉਹਦਾ ਸਰ ਮੈਨੂੰ ਪਤਾ ਨਹੀਂ, ਉਹਦੇ ਕਿੰਨੇ ਉਹਦੇ ਕਿੰਨੇ ਆ ਮੈਨੂੰ ਪਤਾ ਨਹੀਂ ਸਰ।
ਹੈਂ?
ਮੈਕਸੀਮਮ ਉਹਦੇ ਉਹਨੇ।
ਇਹ ਤੁਸੀਂ ਕਿਉਂ, ਬੱਚਿਆਂ ਦੇ ਪੈਸੇ ਥੇ, ਤੁਸੀਂ ਕਿਉਂ ਦਿੱਤੇ?
ਬਸ ਸਰ ਜੀ।
ਫੀਸਾਂ ਉਹਨਾਂ ਦੇ ਪੇਪਰ ਵੀ ਲੇਟ ਹੋ ਗਏ ਹੋਣੇ।
ਨਹੀਂ, ਪੇਪਰ ਤਾਂ ਸਰ ਹੋ ਗਏ ਸੀ ਬੱਚੇ।
ਨਹੀਂ, ਤੁਸੀਂ ਕਿਉਂ ਕਰਿਆ ਫਿਰ ਇਹ ਕੰਮ?
ਬਸ ਸਰ ਜੀ, ਗਲਤ ਰਾਹ 'ਤੇ ਸੀ।
ਹੂੰ।
ਗਲਤ ਰਾਹ 'ਤੇ ਸੀ ਜੀ।
ਕਿੰਨੇ ਟਾਈਮ ਤੋਂ ਜੋਬ ਕਰ ਰਹੇ ਸੀ ਇੱਥੇ?
ਸਰ, ਹੋ ਗਏ ਜੀ ਪੰਦਰਾਂ ਕੁ ਸਾਲ, ਪੰਦਰਾਂ ਕੁ ਸਾਲ ਹੋ ਗਏ।
ਹੈਂ? ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.